ਖਾਨੀਸਾ ਤੋਂ ਜੋਬ ਨਾਮ ਮੇਰਾ ਜੋਬ ਨਾਮ ਜੀ ਸ਼ਾਮ ਸੁੰਦਰ ਮੱਲੰਗ ਜੀ ਮੱਲੰਗ ਸਾਹਿਬ ਕੱਲ ਸ਼੍ਰੀ ਰਾਮ ਨਿਲਾ ਧਰਮ ਕਮੇਟੀ ਮਸਜਦ ਚੌਂਕ ਵੱਲੋਂ ਪਹਿਲੀ ਰਾਮਲਾ ਸ਼ੁਰੂ ਕੀਤੀ ਗਈ ਸੀ ਤੁਹਾਡੀ ਗੈਰ ਹਾਜ਼ਰੀ ਤੇ ਤੁਹਾਡੇ ਨਾਲ ਜਿਹੜੇ ਮਿਸ਼ਰਾਈ ਬੈਠੇ ਨੇ ਇਹਨਾਂ ਦੀ ਗੈਰ ਹਾਜ਼ਰੀ ਦਾ ਕਾਰਨ ਕੀ ਸੀ ਗੈਰ ਹਾਜ਼ਰੀ ਦਾ ਕਾਰਨ ਕੋਈ ਨਹੀਂ ਸੀਗਾ ਜੀ ਐਤਕੀ ਮੇਰੀ ਆਪਣਾ ਪ੍ਰਸਾਪ ਸੀਗਾ ਕਮੇਟੀ ਨੂੰ ਜਿਹੜਾ ਮੈਂ ਰੱਖਿਆ ਸੀ ਵੀ ਪਹਿਲਾਂ ਤਾਂ ਮੇਰਾ ਨਵੰਬਰ ਦੇ ਵਿੱਚ ਆਪਰੇਸ਼ਨ ਹੋਇਆ ਸੀ ਹਾਰਟ ਦਾ ਥੋੜਾ ਮੈਂ ਸੇਤ 2024 ਹਾਂਜੀ 2024 ਮੈਂ ਥੋੜਾ ਸੇਤੋ ਠੀਕ ਨਹੀਂ ਸੀ ਮੈਂ ਕਮੇਟੀ ਨੂੰ ਕਿਹਾ ਸੀ ਕਿ ਮੈਂ ਤੁਹਾਡੀ ਫਾਈਨੈਂਸ਼ਲੀ ਹੈਲਪ ਜ਼ਰੂਰ ਕਰੂੰਗਾ ਮੈਂ ਸ਼ਰੀਰ ਦੇ ਖੈਲ ਕੈਤ ਦੀ ਰਾਮਲੀਲਾ ਦੀ ਨਹੀਂ ਕਰ ਪਾਉਂਗਾ ਜੋ ਨਿਕਨ ਇਹ ਨਬਟੇਂ ਪੰਜਾਬ ਦੇ ਹਾਲਾਤ ਇਦਾਂ ਦੇ ਹੋ ਗਏ ਕਿ ਹੜ ਆ ਗਿਆ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀਵਿਦਾਰਾਂ ਦੇ ਵਪਾਰੀ ਭਰਾਵਾਂ ਦੇ ਸਾਡੀ ਇੱਕ ਮੀਟਿੰਗ ਰਾਮਲੀਲਾ ਕਮੇਟੀ ਦੇ ਮੈਂਬਰਾਂ ਦੀ ਤੇ ਕਲਾਕਾਰਾਂ ਦੀ ਕਪੂਰਥਲੇ ਦੇ ਇੱਕ ਹੋਟਲ ਦੇ ਵਿੱਚ ਹੋਈ ਜਿੱਥੇ ਮੈਂ ਇੱਕ ਪ੍ਰਸਤਾਵ ਰੱਖਿਆ ਕਿ ਜੇਕਰ ਆਪਾਂ ਆਕੀ ਇਨੂੰ ਪੰਜਾਬ ਦੇ ਹੜ੍ਹਾਂ ਨੂੰ ਸਾਹਮਣੇ ਰੱਖਦੇ ਹੋਏ ਕਿਉਂਕਿ ਜ਼ਿਮੀਂਦਾਰਾਂ ਦਾ ਨੁਕਸਾਨ ਬਹੁਤ ਹੋਇਆ ਹੈ ਜਾਨੀ ਨੁਕਸਾਨ ਵੀ ਹੋਇਆ ਉਹਨਾਂ ਦੇ ਜਾਨਵਰਾਂ ਦਾ ਨੁਕਸਾਨ ਵੀ ਹੋਇਆ ਅਤੇ ਵਪਾਰੀਆਂ ਦਾ ਮੱਕੀ ਦਾ ਵੀ ਔਰ ਝੋਨੇ ਦਾ ਨੁਕਸਾਨ ਵੀ ਹੋਇਆ ਜੀ ਆਪਾਂ ਅੱਜ ਕੀ ਰਾਮਲੀਲਾ ਕਮੇਟੀ ਵੱਲੋਂ ਰਾਮਲੀਲਾ ਦੁਸ਼ਹਿਰਾ ਨਾਮ ਨਾਈਏ ਔਰ ਉੱਤੇ ਜਿੰਨੇ ਪੈਸੇ ਲੱਗਦੇ ਆ ਉਹ ਪੈਸੇ ਆਪਾਂ ਕਪੂਰਥਾਲੇ ਪ੍ਰਸ਼ਾਸਨ ਡੀਸੀ ਸਾਹਿਬ ਨੂੰ ਜਾਂ ਆਪਾਂ ਕਿਸੇ ਇੱਕ ਦੋ ਪਿੰਡਾਂ ਜਾ ਕੇ ਲੋਕਾਂ ਨੂੰ ਉਹਨਾਂ ਨੂੰ ਦਈਏ ਜਿਨ੍ਹਾਂ ਦੀਆਂ ਛੱਤਾਂ ਢੱਟ ਚੁੱਕੀਆਂ ਜਿਨ੍ਹਾਂ ਦੇ ਜਾਨਵਰ ਮਰ ਗਏ ਹੋਏ ਮੈਂ ਪ੍ਰਸਤਾਵ ਰੱਖਿਆ ਸੀ ਜਿਹਦੇ ਕਾਰਨ ਇੱਕ ਦੋ ਮੈਂਬਰਾਂ ਨੇ ਤਾਂ ਮੰਨ ਲਿਆ ਲੇਕਿਨ ਜ਼ਿਆਦਾ ਮਤਲ ਮੈਂਬਰਾਂ ਨੇ ਇਸ ਨੂੰ ਮੰਨਣ ਤੋਂ ਇਨਕਾਰੀ ਕਰਤੀ ਡਾਇਰੈਕਟਰ ਮਿਸ਼ਰਾ ਸਾਹਿਬ ਨੇ ਵੀ ਕਿਹਾ ਵੀ ਮੱਲਤ ਸਾਹਿਬ ਪ੍ਰਧਾਨ ਜਿਹੜੀ ਗੱਲ ਕਹਿੰਦੇ ਆ ਬਿਲਕੁਲ ਸਹੀ ਕਹਿੰਦੇ ਆ ਵੀ ਆਪਾਂ ਕੀ ਰਾਮਲੀਲਾ ਨਾ ਵੀ ਕਰਾਂਗੇ ਤੇ ਲੋਕ ਗਰੀਬ ਲੋਕਾਂ ਦਾ ਆਪਾਂ ਸਾਥ ਦੇਵਾਂਗੇ ਉਹ ਵੀ ਇੱਕ ਪ੍ਰਭੂ ਰਾਮ ਦੀ ਭਗਤੀ ਆ ਕਿਉਂਕਿ ਉਹ ਪ੍ਰਭੂ ਰਾਮ ਦੇ ਹੀ ਬਣਾਏ ਹੋਏ ਬੰਦੇ ਆ ਲੇਕਿਨ ਉਹਨੂੰ ਨਾ ਮੰਨਦੇ ਹੋਏ ਫਿਰ ਮੈਂ ਜਦੋਂ ਮੈਂ ਦੇਖਿਆ ਕਿ ਮੇਰੀ ਇੱਕ ਗੱਲ ਨਹੀਂ ਮੰਨੀ ਜਾ ਰਹੀ ਫਿਰ ਮੈਂ ਉੱਠ ਕੇ ਬਾਹਰ ਆ ਗਿਆ ਔਰ ਇਹ ਕਹਿ ਕੇ ਆ ਗਿਆ ਕਿ ਠੀਕ ਆ ਤੁਸੀਂ ਫਿਰ ਰਾਮ ਲੀਲਾ ਜਿਹੜੀ ਮਨਾਣੇ ਚਾਹਨੇ ਤੁਸੀਂ ਮਨਾਓ ਮੈਂ ਇਹਦੇ ਵਿੱਚ ਸਮਲਿਤ ਨਹੀਂ ਹੋਊਗਾ ਮੈਂ ਤੁਹਾਡਾ ਫਾਈਨੈਂਸ਼ੀਅਲ ਸਹਿਯੋਗ ਕਰੂੰਗਾ ਫਾਈਨੈਂਸ਼ੀਅਲ ਸਹਿਯੋਗ ਦੇ ਵਿੱਚ ਮੈਂ ਲੱਖ ਰੁਪਇਆ ਦੇਣਾ ਸੀ ਮੈਂ ਉਹਨਾਂ ਨੂੰ 50000 ਰੁਪਇਆ ਦੇ ਚੁੱਕਾ ਸੀ ₹2000 ਹੋਰ ਦੇਣਾ ਸੀ ਇਨ ਬਿਟਵੀਨ ਜਦੋਂ ਹੋਟਲ ਦੇ ਵਿੱਚ ਬਾਰਤਾਲਾਪ ਇਸ ਬਾਰੇ ਹੋਈ ਉਹਨੇ ਥੋੜਾ ਜਿਹਾ ਬਹਿਸ ਦਾ ਰੂਪ ਧਾਰਨ ਕਰ ਲਿਆ ਜਿਸ ਪ੍ਰਤੀ ਮੈਂ ਉੱਠ ਕੇ ਉੱਥੋਂ ਹੋਟਲ 'ਚ ਆ ਗਿਆ ਤੇ ਅਗਲੇ ਹੀ ਦਿਨ ਮੈਂ ਮੈਂਬਰ ਦਾ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਨੇ ਮੇਰੇ ਘਰ ਆਣ ਕੇ ਮੈਨੂੰ ₹50000 ਵੀ ਮੋੜਤਾ ਮੈਂ ਉਹਨਾਂ ਨੂੰ ਪੁੱਛਿਆ ਵੀ ₹50000 ਤੁਸੀਂ ਕਿਉਂ ਮੋੜ ਰਹੇ ਹੋ ਉਹਨਾਂ ਨੇ ਕੁਝ ਕਿਹਾ ਤਾਂ ਨਹੀਂ ਲੇਕਿਨ ਮੈਂ ਸਮਝ ਗਿਆ ਵੀ ਇਹਨਾਂ ਨੇ ਇਹ ਫੈਸਲਾ ਕੀਤਾ ਹੋਗਾ ਜੇ ਪ੍ਰਧਾਨ ਮੱਲਨ ਨੇ ਰਾਮਲੀਲਾ ਕਮੇਟੀ ਦਾ ਸਹਿਯੋਗ ਨਹੀਂ ਦੇਣਾ ਤੇ ਅਸੀਂ ਪੈਸੇ ਦਾ ਸਹਿਯੋਗ ਵੀ ਲੈਣਾ ਜਦੋਂ ਮੈਨੂੰ ਉਹਨਾਂ ਨੇ 50000 ਰੁਪਏ ਦਿੱਤਾ ਮੈਂ ਸਗੋ ਅੱਗੇ ਕਿਹਾ ਮੈਂ ਮੈਂ ਪ੍ਰਧਾਨ ਸਾਹਿਬ ਤੋਂ ਇੱਕ ਤਾਂ ਬੇਨਤੀ ਕਰਦਾ ਜੇ ਮੇਰਾ ਤੋਂ ਯਾਦ ਕੇ ਸਹਿਯੋਗ ਨਹੀਂ ਲੈਣਾ ਤਾਂ ਮੇਰਾ ਪਿਛਲੇ 20 ਸਾਲਾਂ ਦਾ ਵੀ ਜਿਹੜਾ ਫਾਈਨੈਂਸ਼ੀਅਲ ਸਹਿਯੋਗ ਦਿੱਤਾ ਹੋਇਆ ਫਿਰ ਉਹ ਵੀ ਵਾਪਸ ਦੇ ਦਿਓ ਜੀ ਅਣਕ ਲਖਾਨੀਆਂ ਤੇ ਪੂਰੀ ਤਰ੍ਹਾਂ ਦਿਖਾ ਦਿਓ ਤਾਂ ਕਿ ਉਹ ਪੈਸੇ ਵੀ ਮੈਂ ਉਹਨਾਂ ਗਰੀਬ ਲੋਕਾਂ ਨੂੰ ਦੇ ਸਕਾਂ ਜਿਹੜੇ ਹੜਪੀਟਾਂ ਨੂੰ ਉਹਨਾਂ ਦੇ ਕ ਉਹਨਾਂ ਨੇ ਇਹਦਾ ਕੋਈ ਜਵਾਬ ਨਹੀਂ ਦਿੱਤਾ ਲੇਕਿਨ ਮਿਸ਼ਰਾ ਸਾਹਿਬ ਨੇ ਮੇਰਾ ਪੂਰਾ ਸਮਰਥਨ ਕੀਤਾ ਪਰ ਪ੍ਰਧਾਨ ਜੀ ਬਿਲਕੁਲ ਠੀਕ ਕਹਿ ਰਹੇ ਆ ਇਸ ਕਰਕੇ ਨਾ ਹੀ ਉਹਨਾਂ ਨੇ ਮੈਨੂੰ ਰਾਮਲੀਲਾ ਦੇ ਸੱਦਿਆ ਨਾ ਹੀ ਮੈਂ ਗਿਆ ਮੈਂ ਮਨ ਬਣਾਇਆ ਸੀ ਫਿਰ ਰਾਮਲੀਲਾ ਦੀ ਫਰਾਂਸੀ ਹੈਲਪ ਲਾਉਂਗਾ ਲੇਕਿਨ ਜਦੋਂ ਉਹਨਾਂ ਨੇ ਫਰਾਂਸੀ ਹੈਲਪ ਮੇਰੀ ਵਾਪਸ ਕਰਤੀ ਮੇਰੇ ਮਨ ਨੂੰ ਬੜਾ ਹਟ ਹੋਇਆ ਕਿ ਮੈਂ 20-22 ਸਾਲ ਦਾ ਪ੍ਰਧਾਨ ਕਮਾਲ ਦੀ ਗੱਲ ਉਹ ਹੀ ਪ੍ਰਧਾਨ ਨੂੰ ਇਹ ਮੈਂਬਰ ਕਹਿੰਦੇ ਹੁੰਦੇ ਸੀ ਕਿ ਪ੍ਰਧਾਨ ਜੀ ਤੁਹਾਡੇ ਬਗੈਰ ਰਾਮਲੀਲਾ ਵਧੀਆ ਨਹੀਂ ਹੁੰਦੀ ਤੁਸੀਂ ਜਦੋਂ ਦੇ ਆਏ ਆ ਤੇ ਸ਼ਹਿਰ ਦਾ ਰੂਪ ਲੈ ਲਿਆ ਰਾਮਲੀਲਾ ਨੇ ਮੈਨੂੰ ਇੱਕ ਗੱਲ ਬੜੀ ਹਟ ਜੋਈ ਜਿਸ ਕਰਕੇ ਮੈਂ ਸੋਚਿਆ ਪ੍ਰਭੂ ਰਾਮ ਦੀ ਭਗਤੀ ਰਾਮਲੀਲਾ ਕਰਾਉਣ ਦੇ ਨਾਲ ਹੀ ਨਹੀਂ ਘਰ 'ਚ ਆਰਾਮ ਕੈਰੀਚ ਮਨਸ ਪੜ੍ਹ ਕੇ ਵੀ ਹੋ ਸਕਦੀ ਹੈ ਤੇ ਇਸ ਕਰਕੇ ਮੈਂ ਸੈਂਟਾ ਲਲਤਾ ਵੀ ਪ੍ਰਭੂ ਰਾਮ ਦੀ ਕਿਰਪਾ ਹੋ ਗਈ ਤੇ ਮੈਂ ਅਗਲੇ ਸਾਲ ਫਿਰ ਉਸੇ ਤਰ੍ਹਾਂ ਰਾਮਲੀਲਾ ਨੂੰ ਸਹਿਯੋਗ ਦਊਗਾ ਐਤਕਿ ਮੈਂ ਜਿਹੜੇ ਫਾਈਨੈਂਸ਼ਲ ਸਹਿਯੋਗ ਸੀ ਜਿਹਨੇ ਮੈਨੂੰ ਪੈਸੇ ਮੋੜ ਕੇ ਗਏ ਸੀ ਉਹ ਮੈਂ ਸ਼ਹਿਰ ਦੀ ਦੂਸਰੀ ਰਾਮਲੀਲਾ ਧਰਮ ਕਮੇਟੀ ਨੂੰ ਦੇ ਚੁੱਕਾ ਹਾਂ ਤੇ ਕੁਝ ਮੈਂ ਜਿਹੜੇ ਪੈਸੇ ਬਚੇ ਸੀ ਉਹ ਗਰੀਬ ਪਰਿਵਾਰ ਨੂੰ ਦੇ ਚੁੱਕਾ ਹਾਂ ਮੱਲਨ ਸਾਹਿਬ ਤੁਹਾਡੀ ਗੈਰ ਹਾਜ਼ਰੀ 'ਚ ਅਕਸਰ ਕਹ ਰਹੇ ਨੇ ਕਿ ਜਦੋਂ ਵੀ ਕੋਈ ਆ ਕੇ ਪੁੱਛਦੇ ਕਿ ਪ੍ਰਧਾਨ ਜੀ ਮੱਲਨ ਸਾਹਿਬ ਕਿੱਥੇ ਨੇ ਮਿਸ਼ਰਾ ਜੀ ਕਿੱਥੇ ਨੇ ਉਹ ਕਹਿੰਦੇ ਨੇ ਕਿ ਬਿਮਾਰ ਨੇ ਤੋ ਦਸੀ ਪ੍ਰਸ਼ਨ ਹੀ ਗੱਲ ਕੀਤੀ ਤੇ ਤੁਹਾਡੇ ਦੋ ਤਿੰਨ ਬੰਦੇ ਨੇ ਕਿਹਾ ਕਿ ਉਹਨੇ ਤਾਂ ਸਟੰਟ ਪਏ ਨੇ ਜਦ ਕਿ ਸਟੰਟ ਤੁਹਾਡੇ ਕਾਫੀ ਸਾਲ ਪਹਿਲਾਂ ਪਈ ਹੋਈ ਨੇ ਇਸ ਵਾਰ ਤੁਸੀਂ ਕੀ ਉਹਨਾਂ ਨੂੰ ਅਪੀਲ ਕਰੋਗੇ ਮੇਹਰ ਸਰ ਮੈਨੂੰ ਆਪੇ ਬਹੁਤ ਮਹਿਸੂਸ ਹੋਇਆ ਕਿਉਂਕਿ ਉਹਨਾਂ ਦੀ RAMLILA ਦੀ ਜਿਹੜੀ ਚੰਡੇ ਚੰਡੇ ਦੀ ਰਸਮ ਸੀ ਨਾ ਉਹ ਉਹਨਾਂ ਨੇ ਲਾਈਵ ਹਾਰਡਿਕ ਚੈਨਲ ਕੋਈ ਪੀਪੀ ਜੇਡੋ ਨੋ ਬਣਾਇਆ ਔਰ ਜੇ ਆਈ ਜਦੋਂ ਮੌਰਚਾ ਦੇਖਿਆ ਉਹਨਾਂ ਨੇ ਆਖਰ ਜਿਹੜਾ ਵੀ ਚੀਫ ਗੈਸਟ ਆਂਦਾ ਚੀਫ ਗੈਸਟ ਪੁੱਛਦਾ ਤਾਂ ਹੈ ਨਾ ਕਿਉਂਕਿ ਮਿਸ਼ਰਾ ਸਾਹਿਬ ਜਿਹੜੇ ਆ ਉਹ 1994 ਦੇ ਡਾਇਰੈਕਟਰ ਆ ਮੈਂ 2004 ਦਾ ਪ੍ਰਧਾਨ ਆ ਉਹ ਆਖਰਦਾਨ ਕੇ ਪੁੱਛ ਲਈ ਹੋਣਗੇ ਨਾ ਪ੍ਰਧਾਨ ਸ਼ਾਮਸੁੰਦਰ ਮੱਲਨ ਤੇ ਤੁਹਾਡੇ ਮਿਸ਼ਰਾ ਸਾਹਿਬ ਡਾਇਰੈਕਟਰ ਨਹੀਂ ਦੇਖਦੇ ਉਹਨਾਂ ਨੂੰ ਕਹਿ ਦਿੱਤਾ ਗਿਆ ਹੋਗਾ ਵੀ ਬਿਮਾਰ ਆ ਤੇ ਉਹ ਸਟੇਜ ਦੇ ਉੱਤੇ ਜਦੋਂ ਉਹਨਾਂ ਨੂੰ ਬਿਮਾਰ ਕਿਹਾ ਗਿਆ ਉਹਨਾਂ ਨੇ ਸਟੇਜ ਦੇ ਉੱਤੇ ਸਭ ਨੂੰ ਭੁੱਲਿਆ ਮੈਨੂੰ ਵੀ ਬੜਾ ਮਹਿਸੂਸ ਹੋਇਆ ਕਿ ਪ੍ਰਧਾਨ ਸ਼ਾਮਸੁੰਦਰ ਮੱਲਨ ਤੇ ਡਾਇਰੈਕਟਰ ਮਿਸ਼ਰਾ ਸਾਹਿਬ ਬਿਮਾਰ ਆ ਜਦਕਿ ਮੇਰਾ ਨਵੰਬਰ ਦੇ ਵਿੱਚ ਆਪਰੇਸ਼ਨ ਹੋਇਆ ਸੀ ਬਿਮਾਰ ਸੀ ਹੁਣ ਨਹੀਂ ਮੈਂ ਬਿਮਾਰ ਹੈ ਲੇਕਿਨ ਫਿਰ ਵੀ ਮੈਂ ਕਮੇਟੀ ਨੂੰ ਪਹਿਲੇ ਕਹਿ ਚੁੱਕਾ ਮੈਂ ਤੁਹਾਡੀ ਫਾਈਨੈਂਸ਼ਲੀ ਹੈਲਪ ਕਰਨੀ ਆ ਲੇਕਿਨ ਮਿਸ਼ਰਾ ਸਾਹਿਬ ਦੇ ਸਟੰਟ ਪੈਨ ਨੂੰ ਤਾਂ 6 ਸਾਲ ਹੋ ਚੁੱਕੇ ਹੋਇਆ ਮੈਨੂੰ ਲਗਾ ਜਦੋਂ ਕੋਈ ਰਾਮ ਭਗਤਾ ਦੇ ਕੋਲੋਂ ਗਹਾਈ ਲੈਣ ਜਾਂਦੇ ਆ ਤਾਂ ਵਿੱਤੀ ਹਾਂ ਸਹਾਇਕ ਲੈਣ ਜਾਂਦੇ ਉੱਥੇ ਵੀ ਕਹੀ ਜਾਂਦੇ ਉਹਨਾਂ ਨੂੰ ਪੁੱਛਦੇ ਪ੍ਰਧਾਨ ਨਹੀਂ ਆਇਆ ਅੱਗੇ ਤਾਂ ਪ੍ਰਧਾਨ ਪੈਸੇ ਲੈ ਕੇ ਜਾਂਦਾ ਲੇਕਿਨ ਉਹ ਇਹ ਹੀ ਕਹਿੰਦੇ ਆ ਕਿ ਪ੍ਰਧਾਨ ਆਕੀ ਠੀਕ ਨਹੀਂ ਜਦਕਿ ਮੈਂ ਪ੍ਰਭੂ ਰਾਮ ਦੀ ਕਿਰਪਾ ਦੇ ਨਾਲ ਬਿਲਕੁਲ ਫਿੱਟਾਂ ਮੈਂ ਕਮੇਟੀ ਦੇ ਮੈਂਬਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਮੇਰੇ ਬਾਰੇ ਇਦਾਂ ਦਾ ਪ੍ਰਚਾਰ ਨਾ ਕਰੋ ਮੈਂ ਬਿਲਕੁਲ ਠੀਕ ਆ ਮੈਂ ਫਿੱਟਾਂ ਮੈਂ ਜਦੋਂ ਜੀ ਕਰੂਗਾ ਮੇਰੀ ਵੀ ਰਾਮਲੀਲਾ ਉਦਾਂ ਦੀ ਹੋਈ ਆ ਜਿੱਦਾਂ ਦੀ 20 ਸਾਲ ਪਹਿਲਾਂ ਜੀ ਮੈਂ ਹੁਣ ਵੀ ਸਹਿਯੋਗ ਦੇਣਾਗਾ ਲੇਕਿਨ ਐਤ ਕੀ ਮਜਬੂਰ RAM LILLA ਤੋਂ ਪਿੱਛੇ ਹਟ ਕੇ ਜੋ ਵੀ ਸਹਿਯੋਗ ਆ ਉਹ ਦਊਗਾ ਨਹੀਂ ਇਹ ਜਿਹੜੀ ਗੱਲ ਤੁਸੀਂ ਦੱਸ ਰਹੇ ਹੋ ਕਿ ਮੈਨੂੰ ਇੱਦਾਂ ਬਾਹਰ ਕਰ ਦਿੱਤਾ ਇਹਦਾ ਮੁੱਖ ਕਾਰਨ ਕੀ ਹੈ ਇੱਕ ਪ੍ਰੈਸਟੀਜੀਅਸ ਇਸ਼ੂ ਬਣਾਇਆ ਗਿਆ ਕਿ ਕਿ ਇਹਨਾਂ ਤੁਹਾਨੂੰ ਬਾਹਰ ਕੱਢਣੇ ਜਿਸ ਤਰ੍ਹਾਂ ਦੇਖਿਆ ਕਿ ਇੱਥੇ ਸ਼ਹਿਰ ਕਪੂਰਥਲਾ ਸ਼ਹਿਰ ਰਾਜੇ ਮਹਾਰਾਜੇ ਦਾ ਸ਼ਹਿਰ ਹੈ ਔਰ ਸਾਰੇ ਆਰਤੀਆ ਜੀਓਬ ਸ਼ਹਿਰ ਤੁਹਾਡੇ ਵਾਕਿਬ ਹੈ ਜੇ ਇਹਨਾਂ ਨੂੰ ਕੋਈ 1100 ਦੀ ਪਰਚੀ ਕਟਵਾਉਂਦਾ ਸੀ ਤੁਹਾਨੂੰ 5100 ਦੀ ਕਟਵਾਉਂਦਾ ਸੀ ਤੁਸੀਂ ਇਹਦੇ ਬਾਰੇ ਨਹੀਂ ਕਿਹਾ ਕਿ ਜਿਹੜਾ ਮੈਂ ਤੁਈ ਮੈਂ 50 ਹਜ਼ਾਰ ਆਪਣੇ ਫਾਈਨੈਂਸ਼ੀਅਲ ਵਿੱਚੋਂ ਮਦਦ ਕਰਾਂਗਾ ਤੁਸੀਂ ਤਾਂ ਇਹਨਾਂ ਨੂੰ ਕੁਝ ਰੁਪਏ ਹੋਰ ਵੀ ਇਕੱਠੇ ਕਰਕੇ ਫਿਰ 50 ਹਜ਼ਾਰ ਤੁਹਾਨੂੰ ਕਿਉਂ ਮੋੜ ਕੇ ਗਏ ਪਿਛਲਾ ਵੀ ਮੁਨਾਫਾ ਮੋੜ ਕੇ ਜਾਂਦੇ ਮੈਂ ਸਰ ਇਹਦੇ ਤੁਹਾਨੂੰ ਕਿਹਾ ਮੈਨੂੰ ਖਾਟੇ ਹੀ ਜ਼ਿਆਦਾ ਹੋਇਆ ਕਿਉਂਕਿ ਸਾਡੀ ਰਾਮਲੀਲਾ ਦੇ 4-5 ਲੱਖ ਰੁਪਏ ਲੱਗਦਾ

ਕੋਈ ਗੱਲ ਨਾ ਮਿਚਾ ਇੰਸਟੈਂਡ ਪਾਇਨੇ ਸਚਾਈ ਕੀ ਹੈ ਨਹੀਂ ਸਟੈਂਟ ਵਾਲੇ ਜਿਹੜੀ ਗੱਲ ਕੀਤੀ ਉਹਨਾਂ ਨੇ ਸਟੈਂਡ ਤੇ ਦੇਖੋ ਜੀ 2019 ਚ ਮੈਨੂੰ ਸਟੈਂਡ ਪਾਇ ਸੀਗੇ ਲੇਕਿਨ ਉਹ ਵੀ ਫਿੱਟ ਸੀਗਾ ਮੈਂ ਲੇਕਿਨ ਕੁਝ ਡਾਕਟਰ ਨੇ ਲਪਰਵਾਇਆ ਜੋ ਵੀ ਹੈਗਾ ਇਸ ਤਰੀਕੇ ਨਾਲ ਸਟੈਂਟ ਮੈਨੂੰ ਪਾਇ ਗਿਆ ਲੇਕਿਨ ਮੈਂ 2019 ਚ ਵੀ ਰਾਮਲੀਲਾ ਕੀਤੀ ਜੀ ਡਾਇਰੈਕਟਰ ਮੈਂ ਜਦ ਵੀ ਬਣਿਆ ਰਿਹਾ ਸਟੇਜ ਸੈਕਟਿਵ ਵੀ ਬਣਿਆ ਰਿਹਾ ਆਪਣੀ ਸਟੇਜ ਦਾ ਤੇ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਇਹ ਕਿਉਂ ਇਸ ਚੀਜ਼ ਨੇ ਰੋਲ 194 ਮਾਡਲ ਰੋ ਆਟੋਮਿਕ ਤੱਕ ਰਾਮ ਲਾ ਤੋਂ 30 ਸਾਲ ਜੀ ਉਹਨਾਂ ਬਾਈਆ ਅਸਲ ਕੀ ਹਾਲ ਹੋ ਕੋਈ ਸੱਸੀ ਕਰਨ ਵਾਲਾ ਹੋਗਾ ਤੁਹਾਡੀ ਸਭਾ ਨੂੰ ਜੀ ਤੁਹਾਨੂੰ ਮੋਰਗੀ ਪਾ ਜਾ ਰਿਹਾ ਮੈਂ ਤੇ ਬਾਰੇ ਖੈਰ ਕੁਝ ਹੋਰ ਨਹੀਂ ਕਹਿਣਾ ਚਾਹੁੰਦਾ ਲੇਕਿ ਇਹ ਜਰੂਰ ਮਹਿਸੂਸ ਕਰਦਾ ਕਿ ਡਾਇਰੈਕਟਰ ਹੋਣ ਦੇ ਨਾਤੇ ਵੀ ਮੇਰੇ ਤੋਂ ਬਿਨਾ ਪੁੱਛੇ RAMLALA ਦੀ ਰੈਸਲ ਸ਼ੁਰੂ ਕਰਾਈ ਗਈ ਡਾਇਰੈਕਟਰ ਨੂੰ ਇੱਕ ਵਾਰ ਵੀ ਇਹ ਨਹੀਂ ਪੁੱਛਿਆ ਗਿਆ ਵੀ ਤੁਸੀਂ RAMLALA ਦੀ ਰੈਸਲ ਸ਼ੁਰੂ ਕਿਉਂ ਨਹੀਂ ਕਰਾ ਰਹੇ ਔਰ ਇਹੀ ਤਰੀਕਾ ਨਾਲ ਮੈਨੂੰ ਹਰ ਸਾਲ ਇਗਨੋਰ ਕੀਤਾ ਜਾ ਰਿਹਾ ਸੀ ਜਿਹੜਾ ਮੈਂ ਮਹਿਸੂਸ ਕਰਦਾ ਸੀ ਮੈਨੂੰ ਹਟੋਂਦਾ ਸੀਗਾ ਤੇ ਮੈਂ ਇਸ ਕਰਕੇ ਮੈਂ ਸਾਇਲੈਂਟ ਹੋ ਗਿਆ ਮੈਂ ਕਿ ਚਲੋ ਜੋ ਕਰ ਦੇ ਨੇ ਕਰ ਲਏ ਉਹ ਉੱਥੇ ਕੋਈ ਭੁੰਮ ਰਿਹਾ ਟਰੈਕਟਰ ਦੀ ਭੁੰਮਕਾ ਮੇਰੇ ਨੂੰ ਇਹਦੇ ਬਾਰੇ ਕੋਈ ਨੋਲੇਜ ਨਹੀਂ ਵੀ ਉੱਥੇ ਟਰੈਕਟਰ ਦੀ ਕੋਈ ਭੁੰਮਕਾ ਨਹੀਂ ਭਾਰ ਰਿਹਾ ਔਰ ਇਹ ਗਲਤ ਫਵਾਵਾ ਕਿਉਂ ਤੁਹਾਡੇ ਜਿਹੜੇ ਕਿ ਚੇਅਰਮੈਨ ਜੇ ਦੇ ਰਿਹਾ ਕਿ ਜਿੰਨੇ ਕਿ ਰਾਮਲੀਲਾ ਦੇ ਸੱਜਣਾ ਕਿ ਉਹਦੇ ਉਹ ਕਹਿੰਦਾ ਉਹ ਬਿਮਾਰ ਆ ਮੱਲਨ ਸਾਹਿਬ ਜਿਹੜੇ ਕਿ ਤੁਹਾਡੇ ਪ੍ਰਧਾਨ ਆ ਤੁਸੀਂ ਇੱਕ ਡਾਇਰੈਕਟਰ ਹੋ ਜਿੱਦਾ ਕਿਸਾਨਾਂ ਨੂੰ ਇੱਕ ਅੰਨ ਦਾਤਾ ਮੰਨਿਆ ਜਾਂਦਾ ਵਾ ਕਿ ਤੁਹਾਨੂੰ ਇੱਕ ਡਾਇਰੈਕਟਰ ਨੂੰ ਪੂਰਾ ਇੱਕ ਖਾਲੀ ਕਿਤਾਬ ਮੰਗਰ ਸਾਹਿਬ ਕੋਲ ਜਿਹੜਾ ਕਿ ਯਾਦ ਰਹਿੰਦਾ ਉਹ ਤੁਹਾਨੂੰ ਹੀ ਕਿਉਂ ਮੁੱਦਾ ਬਣਾ ਕੇ ਇਹਦੇ ਵਿੱਚ ਕੋਈ ਪ੍ਰੈਸਟਿਜ ਇਸ਼ੂ ਜਾਂ ਕਿਸੇ ਦਾ ਸਿਆਸੀ ਲੀਡਰ ਦਾ ਦਬਾਅ ਹੈਗਾ ਜਿਹੜਾ ਤੁਹਾਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਬਾਅਦ ਦੇਖੋ ਜੀ ਪ੍ਰਮਾਤਮਾ ਭਗਵਾਨ શ્રી ਰਾਮਲੀਲਾ ਦੀ ਜਿਹੜੀ ਇਹ ਗੱਲ ਹੈਗੀ ਵੀ ਅਸੀਂ ਪ੍ਰਮਾਤਮਾ ਦੇ ਪ੍ਰਤੀ ਕਿਸੇ ਦੇ ਕੋਈ ਅਲੋਕੇਸ਼ਨ ਨਹੀਂ ਲਗਾਉਣਾ ਚਾਹੁੰਦੇ ਲੇਕਿਨ ਇਹਨਾਂ ਜਰੂਰ ਅਸੀਂ ਮਹਿਸੂਸ ਕਰਦੇ ਆਂ ਵੀ ਸ਼ਾਮ ਸ਼ੁੰਦਰ ਮੱਲਨ ਜੀ ਨੇ ਇੱਕ ਪ੍ਰਸਤਾਵ ਰੱਖਿਆ ਸੀਗਾ ਉਹ ਪ੍ਰਸਤਾਵ ਕੋਈ ਮਾੜਾ ਨਹੀਂ ਸੀਗਾ ਮੈਂ ਇਨਸਾਨੀ ਤੌਰ ਤੇ ਇੱਕ ਜ਼ਰੂਰ ਕਹੂੰਗਾ ਵੀ ਇਹ ਹੋ ਜੇ ਪ੍ਰਸਤਾਵ ਦਿੱਤੇ ਚਲੋ ਬੈਠ ਕੇ ਆਪਸ ਵਿੱਚ ਕੋਈ ਕੰਪਰੋਮਾਈਜ਼ ਕੀਤਾ ਜਾ ਸਕਦਾ ਸੀਗਾ ਥੋੜਾ ਬਹੁਤ ਐਸੇ ਫੰਡ ਉੱਧਰ ਵੀ ਦੇ ਸਕਦੇ ਸੀਗੇ ਅੱਗੇ ਵੀ ਗੱਲ ਕਰਕੇ ਰਾਮਲੀਲਾ ਵੀ ਕੀਤੀ ਜਾ ਸਕਦੀ ਸੀ ਜੇ ਇਨਸਾਨੀ ਤੌਰ ਤੇ ਦੇਖਿਆ ਜਾਂਤੇ ਲੇਕਿਨ ਅਸੀਂ ਇੱਕ ਪਾਰਟੀ ਬਣਾ ਕਰਕੇ ਕਿਸੇ ਤਰੀਕੇ ਨਾਲ ਮਹਿਸੂਸ ਕੀਤਾ ਵੀ ਇਗਨੋਰ ਕੀਤਾ ਗਿਆ ਇਸ ਚੀਜ਼ ਨੂੰ ਔਰ ਮੈਨੂੰ ਖਾਸ ਕਰਕੇ ਇਸ ਗਲਤ ਅਹਿ ਦੁਖਸਿਕਾ ਕਿਉਂਕਿ ਮੈਂ 2004 ਦੇ ਵਿੱਚ 2 ਸਾਲ ਮੈਂ ਰਾਮ ਲੀਲਾ ਨਹੀਂ ਕੀਤੀ 2004 ਚ ਸ਼੍ਰੀ ਸ਼ਾਮਸ਼ੰਦਰ ਮੱਲਨ ਜੀ ਜਿਹੜੇ ਹਨ ਪ੍ਰਧਾਨ ਸ਼੍ਰੀ ਰਾਮ ਲੀਲਾ ਧਰਮ ਕਮੇਟੀ ਇਹਨਾਂ ਨੇ ਮੈਨੂੰ ਬੁਲਾਇਆ ਸੀਗਾ ਔਰ ਇਹਨਾਂ ਦੇ ਬੁਲਾਉਣ ਤੋਂ ਬਾਅਦ ਸਾਡੀ ਇੱਕ ਪ੍ਰੋਮਿਸ ਹੋਈ ਸੀ ਕਿ ਆਪਾਂ ਦੁਸ਼ਹਿਰਾ ਮਨਾਇ ਕਰੀ ਇੱਥੇ ਔਰ ਉਸ ਸਾਲ ਤੋਂ ਅਸੀਂ ਅਗਲੇ ਸਾਲ 2580 ਦੁਸ਼ਹਿਰਾ ਮਨਾਣਾ ਸ਼ੁਰੂ ਕੀਤਾ ਜੋ ਅੱਜ ਸ੍ਰੀ ਰਾਮ ਲਿਲਾ ਧਰਮ ਕਟਵੀ ਦਾ ਦੁਸ਼ਹਿਰਾ ਆਪਣੇ ਆਪ ਨੂੰ ਕਹਿੰਦਾ ਹੈ ਇਹਦੇ ਬਾਰੇ ਮੈਂ ਕੁਝ ਹੋਰ ਨਹੀਂ ਕੁਝ ਕਹਿ ਸਕਾਂ ਜਿਸ ਤਰ੍ਹਾਂ ਦੇਖਿਆ ਜਾਵੇ ਕਿ ਹਾਰਡਪੀੜਤਾ ਹਰੇਕ ਧਾਰਮਿਕ ਸੰਸਥਾਵਾਂ ਹਰੇਕ ਲੀਡਰ ਆਪਣੀ ਜੇਬ ਦੇ ਵਿੱਚ ਉੱਥੇ ਪੈਸੇ ਦੇ ਦੇ ਇਹਨਾਂ ਦੇ ਕਹਿ ਇਹਨਾਂ ਦੇ ਕਹਿਣ ਦਾ ਮਤਲਬ ਰਾਮ ਲੀਲਾ ਨਾ ਕਰਵਾਓ ਅਸੀਂ ਹਾਰਡਪੀੜਤਾ ਦੀ ਮਦਦ ਕਰਾਂਗੇ ਜੇ ਇੱਕ ਸਾਲ ਤੁਹਾਡੀ ਰਾਮ ਲੀਲਾ ਨਹੀਂ ਚੱਲਦੀ ਕਿ ਇਹ ਜਿਹੜੇ ਕਿ ਤੁਹਾਡੇ ਪਾਤੜਾ ਜੋ ਵੀ ਤੁਹਾਡੇ ਚੇਅਰਮੈਨ ਇਹਨਾਂ ਦੇ ਦਿਮਾਗ 'ਚ ਆਈ ਕਿ ਸਾਡੀ ਉਹਨਾਂ ਬੁੱਕਤ ਘੱਟ ਜਾਊਗੀ ਕਿ ਰਾਮ ਲੀਲਾ ਨਹੀਂ ਨਹੀਂ ਮੈਂ ਇਹ ਚੀਜ਼ ਨਹੀਂ ਕਹਾਂਗਾ ਦੇਖੋ ਇਹ ਸੋਚ ਨਹੀਂ ਹੋਣੀ ਚਾਹੀਦੀ ਇਹ ਤਾਂ ਬੁੱਕਤ ਨਹੀਂ ਕਰਦੀ ਬਲਕਿ insani taur te ਬਾਕੀ ਲੋਕਾਂ ਨੂੰ ਜੇ ਪਤਾ ਲੱਗਦਾ ਵੀ ਸ਼੍ਰੀ ਰਾਮ ਵਾਲਿਆ ਧਰਮ ਕਟੇ ਮਸੀਤ ਚੌਕ ਕਪੂਰਥਲਾ ਲੋਕਾਂ ਦੀ ਭਲਾਈ ਲਈ ਵੀ ਕੰਮ ਕਰਦੇ ਨੇ ਨਾ ਕਿ ਸਿਰਫ ਇੱਕ ਰਾਮੇਲਾ ਕਰਦੇ ਨੇ ਅੱਜ ਪੰਜਾਬ ਚ ਆਈ ਹੋਈ ਆਫਤਾਂ ਨੂੰ ਧਿਆਨ ਚ ਰੱਖ ਕੇ ਇਹਨਾਂ ਨੇ ਜਿਹੜਾ ਕਦਮ ਚੱਕਿਆ ਹੈਗਾ ਮੈਂ ਸਮਝਦਾ ਕਿ ਜਿਹੜੀ ਪਾਰਟੀਆਂ ਸਾਨੂੰ ਇੱਕ ਚੰਦੇ ਦੇ ਰੂਪੇ ਵਿੱਚ ਕੋਈ ਫੰਡ ਦਿੰਦੀ ਸੀ ਸਾਇਦ ਉਹ ਅੱਗੇ ਤੋਂ ਇਸ ਤੋਂ ਵੱਧ ਕੇ ਦਿੰਦੀਆਂ ਇਹ ਮੇਰੀ ਸੋਚ ਆਪਣੀ ਹੈਗੀ ਮੈਂ ਸਮਝਦਾ ਜੇ ਇਹ ਕਾਰਜ ਕੀਤਾ ਗਿਆ ਹੁੰਦਾ ਤਾਂ ਇੱਕ ਪੁਰਾਣਾ ਮੈਂ ਪੁਰਾਣਾ ਜਿਹੜਾ ਕਿ ਬੰਦਾ ਤੁਸੀਂ ਜਿਹਦਾ ਡਾਇਰੈਕਟਰ ਹੋ ਇੱਕ ਦੇਖੋ ਪ੍ਰਾਣਾ ਪੋਦਾ ਉਹਨੂੰ ਅਖਾੜਨਾ ਬਹੁਤ ਔਖਾ ਉਹ ਤੁਹਾਨੂੰ ਕਿਉਂ ਅਖਾੜਿਆ ਗਿਆ ਸਿਰਫ ਇੱਕ ਤੁਸੀਂ ਸੁਗੇਸ਼ਨ ਦੇਣ ਕਰਕੇ ਕਿ ਅਸੀਂ ਹੜਪੀ ਦੀ ਮਦਦ ਕਰਾਂਗੇ ਜਾਂ ਕਿ ਪ੍ਰਭੂ ਜਿਹੜੇ ਰਾਮ ਆ ਕੋਈ ਵੀ ਆਪਣੇ ਸੰਤ ਮਹਾਤਮਾ ਉਹ ਇਹ ਨਹੀਂ ਕਹਿੰਦੇ ਕਿ ਕਿਸੇ ਦੀ ਮਦਦ ਨਹੀਂ ਕਰਨੀ ਚਾਹੀਦੀ ਇੱਕ ਸਾਲ ਨਾ ਵੀ ਮੈਂ ਸਤ ਸੰਗ ਜਾਂ ਕੋਈ ਇੱਕ ਸਾਲ ਜਾਂ ਮਹੀਨੇ ਕੋਈ ਨਾ ਵੀ ਮਸਾ ਸੰਗ ਕੋ ਕੁਝ ਕਰੂੰਗਾ ਕਿ ਮੈਨੂੰ ਕੋਈ ਫਰਕ ਨਹੀਂ ਪੈ ਚੱਲਣਾ ਨਹੀਂ ਉਹ ਖਾੜਨ ਦੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਵੀ ਉਹ ਖਾੜਨ ਲਈ ਕੋਈ ਗੱਲ ਨਹੀਂ ਮੈਂ ਇਦਾਂ ਦੀ ਕਰੂੰਗਾ ਵੀ ਖਾੜਨ ਲਈ ਕੋਈ ਗੱਲ ਨਹੀਂ ਲੇਕਿਨ ਮੈਂ ਮਹਿਸੂਸ ਕਰ ਰਿਹਾ ਸੀ ਕੁਝ ਇੱਕ ਟਾਈਮ ਤੋਂ ਮੈਂ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ ਸੀ ਕਿ ਕਦੇ ਨਾ ਕਿ ਯੂਜ਼ thro ਵਾਲੀ ਗੱਲ ਮੇਰੇ ਨਾਲ ਹੋ ਰਹੀ ਸੀਗੀ ਵੀ ਇੱਕ ਸ਼ਾਮਚੰਦਰ ਮੱਲ ਨੇ ਸਟੇਜ ਤੇ ਮੈਨੂੰ ਡਾਇਰੈਕਟਰ ਦੇ ਸੰਗਿਆ ਨਾਲ ਪ੍ਰਪੋਜ਼ ਕਰਦੇ ਹੁੰਦੇ ਸੀਗੇ ਲੇਕਿਨ ਮੈਂ ਦੇਖਿਆ ਮੈਂ ਅਜੇ ਇੱਕ ਸਟੇਜ ਸੈਕਟਰੀ ਬਣ ਕੇ ਰਹਿ ਗਿਆ ਸੀਗਾ ਜਦ ਕਿ ਇਸ ਰਾਮਲੇ ਚ ਜਿਹੜੀ ਵੀ ਰਮਾਇਣ ਇਸ ਟਾਈਮ ਹੋ ਰਹੀ ਹੈ ਉਹ ਮੈਂ तकरीबन ਮੇਰੇ ਹੱਥਾਂ ਨਾਲ ਲਿਖੀ ਹੋਈ ਹੈ ਕਈ ਰਮਾਇਣਾਂ ਨੂੰ ਮਿਲਾ ਕੇ ਆਪਸ ਵਿੱਚ ਮੈਂ ਲਿਖੀ ਸੀਗੀ ਜਿਹੜੀ ਅੱਜ ਇਹ ਕਰਦੇ ਪਏ ਨੇ ਇਸ ਰਮਾਇਣ ਨੂੰ ਜਦ ਮੈਂ ਲੈ ਕੇ ਆਇਆ ਸੀਗਾ 1994 ਵਿੱਚ ਤੇ ਮੈਨੂੰ ਇਹ ਕਿਹਾ ਸੀ ਕਿ ਮਿਸ਼ਰਾ ਜੀ ਰਮਾਇਣ ਇੱਥੇ ਨਹੀਂ ਚੱਲਨੀ ਹੈ ਲੇਕਿ ਅੱਜ ਇਸੇ ਰਮੈਨ ਨੂੰ ਲਾਈਕ ਕਰਦੇ ਪਏ ਔਰ ਸਾਡੀ ਰਾਮਲਾ ਧਰਮ ਕਮੇਟੀ ਮਸੀਤ ਚੋ ਕਪੂਰਤਲਾ ਦੀ ਰਾਮਲਾ ਸਾਡੇ ਕਪੂਰਤਲਾ ਸ਼ਹਿਰ ਦੇ ਵਿੱਚ ਨੰਬਰ 1 ਤੇ ਮੰਨੀ ਜਾਂਦੀ ਹੈਗੀ ਇਹਨਾਂ ਮੈਂ ਲੋਕਾਂ ਦੇ ਮੂੰਹ ਸੁਣਦਾ ਦੂਜੀ ਗੱਲ ਤੁਸੀਂ ਇਹ ਕਹਿ ਰਹੇ ਹੋ ਵੀ ਸੇਵਾ ਕਰਨ ਵਾਲੀ ਗੱਲ ਵੀ ਦੇਖੋ ਮਾਨਵ ਸੇਵਾ ਤੋਂ ਵੱਡਾ ਤੇ ਕੁਝ ਵੀ ਨਹੀਂ ਹੈਗਾ ਔਰ ਮਾਨਵ ਸੇਵਲੇ ਜੇ ਪ੍ਰਧਾਨ ਸ਼ਾਮਸ਼ੰਦਰ ਮੱਲ ਨੇ ਕਦਮ ਉਠਾਇਆ ਸੀਗਾ ਤੇ ਮਾਨਵ ਸੇਵਾ ਦੇ ਨਾਤੇ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਅੱਤਪਾ ਇਸ ਵਾਰ ਇਹ ਕੰਮ ਕਰ ਲੈਨੇ ਆ ਤੋ ਹੋ ਸਕਦਾ ਆ ਪਰ ਰਾਮ ਲੀਲਾ ਅਗਲੀ ਵਾਰ ਹੋਰ ਵੀ ਜ਼ਿਆਦਾ ਫੰਡ ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਜੀ ਤੁਹਾਡਾ ਸਲਾਹ ਕਰ ਸਕਦੇ ਜਿੱਦਾਂ ਦੀ ਰਾਮ ਲੀਲਾ ਚਲੋ ਬੰਦ ਨਾ ਕਰਦੇ ਰਾਮ ਲੀਲਾ ਤੇ ਜਿੰਨੇ ਪੈਸੇ ਇਕੱਠੇ ਹੁੰਦੇ ਆ ਥੋੜੇ ਉੱਥੇ ਲੱਗ ਜਾਂਦੇ ਥੋੜੇ ਹੜਪੀੜਾਂ ਦੀ ਮਦਦ ਹੋ ਜਾਂਦੀ ਕਿ ਇਸ ਤਰ੍ਹਾਂ ਦਾ ਕੋਈ ਇਹਨਾਂ ਦੇ ਧਿਆਨ ਦੇ ਵਿੱਚ ਨਹੀਂ ਤੁਹਾਡੇ ਧਿਆਨ ਦੇ ਵਿੱਚ ਅਸੀਂ ਇਦਾਂ ਕਰੀ ਇਦਾਂ ਸਲਾਹ ਹੋਈ ਨਹੀਂ ਮੇਰੇ ਇਸ ਗੱਲ ਤੇ ਧਿਆਨ ਨਹੀਂ ਸੀਗਾ ਜਦ ਕਿ ਮੈਂ ਕਹਿਣਾ ਨਹੀਂ ਚਾਹੁੰਦਾ ਮੈਂ ਇੱਕ ਪਾਰਟਿਕੂਲਰ ਨਾ ਨਹੀਂ ਲਿਆਂਗਾ ਲੇਕਿਨ ਮੈਂ ਕਿਸੇ ਐਸ ਜਿਹੇ ਪਦ ਦੇ ਉੱਤੇ ਬੈਠੇ ਬੰਦੇ ਨੂੰ ਮੈਂ ਇਸ ਗੱਲੋਂ ਜਵਾਬ ਦਿੱਤਾ ਜੇ ਸਿਰਫ ਇਸੇ ਨਾਤੇ ਜਿਹੜਾ ਮਨ ਵਿੱਚ ਮੇਰੇ ਥੇਸ ਆਈ ਸੀ ਵੀ ਇੱਕ ਪ੍ਰਧਾਨ ਜਿਹੜਾ 2004 ਤੋਂ ਪ੍ਰਧਾਨਗੀ ਕਰਦਾ ਪਿਆ 21 ਸਾਲ ਦਾ ਸਮਾਂ ਉਹਨੇ ਗੁਜ਼ਾਰਿਆ ਜਦ ਉਸ ਪ੍ਰਧਾਨ ਦੀ ਕੋਈ ਬੁੱਕਤ ਨਹੀਂ ਮਹਿਸੂਸ ਕੀਤੀ ਗਈ ਤੇ ਫਿਰ ਮੈਂ ਕੀ ਵੈਲਿਊ ਰੱਖਦਾ ਯਾਰ ਮੈਂ ਜੇ ਡਾਇਰੈਕਟਰ ਹੋਣ ਦੇ ਨਾਤੇ ਮੈਂ ਸਮਝਿਆ ਕਿ ਸਾਇਦ ਮੈਂ ਸਟੇਜ ਤੇ ਇੱਕ ਬਲਾਰਾ ਹੀ ਹੋ ਗਿਆ ਮੈਂ ਡਾਇਰੈਕਟਰੀ ਵਾਲੀ ਗੱਲ ਨਹੀਂ ਮੈਂ ਉਸ ਪਰਮਾਤਮਾ ਮੈਂ ਇੱਕ ਸਨਾਤਨ ਤਰੰਮੀ ਚ ਪੈਦਾ ਹੋਣ ਦੇ ਨਾਤੇ ਮੈਨੂੰ ਬੜਾ ਹੱਟ ਹੈਗਾ ਇਸ ਗੱਲ ਦਾ ਵੀ ਆਜ ਪਰਮਾਤਮਾ ਸ਼੍ਰੀ ਰਾਮ ਦੀ ਲੀਲਾ ਜਿਹਨੂੰ ਅਸੀਂ ਬੜ ਚੜ ਕੇ ਲੋਕਾਂ ਨੂੰ ਇੱਕ ਸੰਦੇਸ਼ ਦਿੰਦੇ आज जो संदेश किसी दूसरी दिशा में मुड़न ला अंदर وچ ਤੁਹਾਨੂੰ ਅਸੀਂ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਡਾ ਆਪਸੀ ਪਿਆਰ ਸਭ ਨੂੰ ਬਣਿਆ ਰਹੇ ਯੂਥ ਨੂੰ ਅੱਗੇ ਕੀਤਾ ਜਾਵੇ ਟਾਈਮ ਦੇ ਅਨਸਾਰ ਬਣਦਾ ਯੂਥ ਦਾ ਫਰਜ਼ ਵੀ ਯੂਥ ਅੱਗੇ ਹੋ ਕੇ ਇਸ ਮਾਂਡ ਨੂੰ ਸੰਭਾਲੇ ਲੇਕਿਨ ਇੱਕ ਤਰੀਕੇ ਨਾਲ ਸੰਭਾਲੇ ਨਾ ਕਿ ਕਿਸੇ ਦੇ ਦਿਲ ਨੂੰ ਹੱਟ ਪੁਚਾ ਕੇ ਕੋਈ ਦੁੱਖ ਦੇ ਕੇ ਆਪਾਂ ਇਸ ਨੂੰ ਅੱਗੇ ਕਰੀਏ ਬਸ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਥੈਂਕ ਯੂ ਸਰ